ਮੋਹਾਲੀ ਦੇ ਰਹਿਣ ਵਾਲੇ ਕਰਨਲ LS MAKAN ਨੇ ਉਸ ਥਾਂ ਦਾ ਪੈਸਾ ਭਰਿਆ ਜਿਹਨੂੰ ਵੇਚਣ ਦਾ ਹੱਕ EMAAR MGF flats ਨੂੰ ਨਹੀਂ ਸੀ। ਕੀ ਇਹ ਪੂਰਾ ਕਿੱਸਾ ਜਾਣਦੇ ਹਾਂ।
ਇਹ ਜੀ 2006 ਚ MGF ਨੇ ਇੱਕ ਸਕੀਮ ਫਲੋਟ ਕੀਤੀ ਸੀ, ਜੇ ਪਲਾਟ ਅਲਾਟ ਕਰੀ ਸੀਗੀ ਸੈਕਟਰ 105 ਐਂਡ 109, ਤੇ ਮੈਂ ਪੈਸਾ ਭਰਿਆ ਅੱਛੀ ਫਰਮ ਸਮਝਦੇ ਹੋਏ ਕਿ ਦੁਬਈ ਬੇਸਡ ਹੈ, ਔਰ 54 ਲੈਕਸ 400 ਗਜ਼ ਪਲਾਟ ਲਈ ਭਰੇ ਮੈਂ। ਔਰ ਕਾਫੀ ਦੇਰ ਹੋ ਗਈ, ਮੈਨੂੰ ਪਲਾਟ ਨਹੀਂ ਮਿਲ ਰਿਹਾ ਸੀਗਾ ਔਰ ਗਲਤ ਇੰਸ਼ੋਰੈਂਸ ਮਿਲ ਰਹੀ ਸੀ ਕਿ ਪ੍ਰੋਜੈਕਟ ਉਹਨਾਂ ਕੋਲ ਹੈ ਔਰ ਪਲਾਟ ਹੈ ਗਰਾਊਂਡ 'ਤੇ। ਜਦ ਮੈਂ ਗਰਾਊਂਡ 'ਤੇ ਗਿਆ, ਦੇਖਿਆ ਜੀ ਕਿ ਉੱਥੇ ਬਾਰਬਡ ਵਾਇਰ ਲੱਗੀ ਹੋਈ ਹੈ ਅਤੇ ਅਜੇ ਵੀ ਕਲਟੀਵੇਸ਼ਨ ਹੋ ਰਹੀ ਸੀ। ਉਹਦੇ ਬਾਅਦ ਮੈਂ RTI ਦੇ ਥਰੂ ਗਮਾਡਾ ਕੋਲ ਪਤਾ ਕਰਾਇਆ ਕਿ ਜੀ ਉਹ ਜੇ ਪਲਾਟ ਨੰਬਰ 54 ਅਗਸਤਾ ਪਾਰਕ ਜੋ ਮੈਨੂੰ ਅਲਾਟ ਕੀਤਾ ਗਿਆ ਹੈ, ਉਹ ਇੱਕ ਰੈਵਨਿਊ ਰਸਤਾ ਦੇ ਵਿੱਚੋਂ ਜਾ ਰਿਹਾ ਹੈ, ਕਿ ਜੋ LAND ਗਮਾਡੇ ਦੀ ਵੀ ਨਹੀਂ ਹੈ ਔਰ MGF ਦੀ ਨਹੀਂ ਹੈ, ਔਰ ਉਹ ਵੇਚ ਨਹੀਂ ਸਕਦੇ ਹੈ ਜਦ ਤੱਕ ਨੋਟੀਫਿਕੇਸ਼ਨ ਨਹੀਂ ਕਰਨਗੇ। ਉਹ ਲਗਭਗ 8 ਸਾਲ ਹੋ ਗਏ ਹੈ, ਪੈਸਾ ਉਹਨਾਂ ਕੋਲ ਪਿਆ ਹੋਇਆ ਹੈ, ਪਰ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਮੈਨੂੰ ਪਲਾਟ ਦੇਣ ਦਾ। ਆਲਟਰਨੇਟ ਪਲਾਟ ਤੱਕ ਹੁਣ ਮੈਨੂੰ ਕਹਿ ਰਹੇ ਨੇ ਜੀ ਆਲਟਰਨੇਟ ਲਓ, ਪਰ ਮੈਂ ਹੁਣ ਨਹੀਂ ਲੈਣਾ ਚਾਹੁੰਦਾ ਕਿਉਂਕਿ ਕਾਸਟ ਆਫ ਕੰਸਟਰਕਸ਼ਨ ਵੱਧ ਚੁੱਕੀ ਹੈ। ਅਤੇ ਮੈਂ ਸਟੇਟ ਫੋਰਮ ਵੀ ਗਿਆ ਸੀਗਾ, ਉੱਥੇ ਮੈਂ ਕੇਸ ਜਿੱਤਿਆ ਔਰ ਇਹ ਨੈਸ਼ਨਲ ਫੋਰਮ ਗਏ, ਉੱਥੇ ਇਹਨਾਂ ਨੇ ਕਿਹਾ ਜੀ ਪਲਾਟ ਲੈ ਲਓ, ਮੈਂ ਰਿਫਿਊਜ਼ ਕਰਤਾ ਅਤੇ ਹੁਣ ਕਿੱਸਾ ਮੇਰਾ ਨੈਸ਼ਨਲ ਫੋਰਮ ਤੱਕ ਹੈ।
ਤੇ ਪੁਲਿਸ ਨੇ ਕੀ ਕੀਤਾ ਇਸ ਕੇਸ ਵਿੱਚ?
ਪੁਲਿਸ 'ਚ ਜੀ ਕੁਛ ਨਹੀਂ ਕੀਤਾ ਸੀਗਾ ਮੇਰਾ, ਇੱਕ ਸਾਲ ਲਗਭਗ ਹੋ ਗਏ ਸੀਗੇ, ਤਾਂ ਮੈਨੂੰ ਫਿਰ ਸਟੇਟ ਫੋਰਮ ਗਿਆ, ਫਿਰ ਨੈਸ਼ਨਲ ਫੋਰਮ ਗਿਆ ਜੀ ਮੈਂ। ਹੁਣ ਮੈਂ ਲੋਅਰ ਕੋਰਟ ਵੀ ਜਾ ਚੁੱਕਾ ਔਰ ਉਹਨਾਂ ਨੇ ਵੀ ਪੁਲਿਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਔਰ FIR ਲਿਖਣ ਵਾਸਤੇ ਹੁਕਮ ਦਿੱਤਾ।
ਇੱਕ ਹੀ ਕੰਪਲੇਨੈਂਟ ਨਹੀਂ, ਹੋਰ ਵੀ ਕਾਫੀ ਕੰਪਲੇਨੈਂਟਸ ਹੈ ਜਿਨ੍ਹਾਂ ਨਾਲ ਧੋਖਾ ਕੀਤਾ ਜਾ ਰਿਹਾ ਹੈ EMAAR MGF ਵੱਲੋਂ, ਤੇ ਪੁਲਿਸ ਵੀ ਆਪਣੀ ਕਾਰਵਾਈ, ਆਪਣਾ ਕੰਮ ਪੂਰੇ ਤਰੀਕੇ ਨਾਲ ਨਹੀਂ ਕਰ ਰਹੀ ਹੈ। ਸ਼ਵੇਤਾ ਸ਼ਰਮਾ, ABP Sanjha, Mohali.